Audio Jungle. Audio Jungle.
ਨਗਰ ਕੌਂਸਲ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਵੀ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਅੱਜ ਮੈਂਬਰ ਪਾਰਲੀਮੈਂਟ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਧਰਮ ਪਤਨੀ ਸ਼੍ਰੀਮਤੀ ਜਤਿੰਦਰ ਕੌਰ ਰੰਧਾਵਾ ਵੱਲੋਂ ਕਾਂਗਰਸੀ ਉਮੀਦਵਾਰਾਂ ਦੇ ਹੱਕ ਵਿੱਚ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਲੋਕ, ਖਾਸ ਕਰ ਵਪਾਰੀ ਵਰਗ, ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਉਹਨਾਂ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਡੇਰਾ ਬਾਬਾ ਨਾਨਕ ਦੇ ਵਿਕਾਸ ਲਈ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ।
ਇਹ ਜੀ ਸਾਡੇ ਜਿਹੜੇ ਕੈਂਡੀਡੇਟਸ ਨੇ ਕਾਂਗਰਸ ਪਾਰਟੀ ਦੇ, ਉਹ ਤੇ ਆਲਮੋਸਟ ਆਪਣੇ ਵੱਲੋਂ ਇਲੈਕਸ਼ਨ ਦੀ ਤਿਆਰੀ ਉਹਨਾਂ ਦੀ ਪੂਰੀ ਹੈ, ਤਿਆਰ ਬੈਠੇ ਨੇ ਵੋਟਾਂ ਦੇ ਲਈ ਤੇ ਬੜਾ ਵਧੀਆ ਮਾਹੌਲ ਹੈ। ਇਹਨਾਂ ਨੇ ਹਰ ਵਾਰਡ ਦੇ ਵਿੱਚ ਆਪਣੀ ਤਿੰਨ ਤਿੰਨ ਚਾਰ ਚਾਰ ਵਾਰੀ ਜਾ ਕੇ ਵੋਟਾਂ ਦੇ ਲਈ ਸਾਰਿਆਂ ਨੂੰ ਰਿਕੁਐਸਟ ਕਰ ਚੁੱਕੇ ਨੇ। ਸੋ ਬਹੁਤ ਹੀ ਵਧੀਆ ਮਾਹੌਲ ਮੈਨੂੰ ਨਜ਼ਰ ਆ ਰਿਹਾ।
ਜਿਹੜੀ ਤੁਸੀਂ ਹੁਣ ਚੋਣ ਡੇਰਾ ਬਾਬਾ ਨਾਨਕ ਦੀ ਨਗਰ ਕੌਂਸਲ ਦੀ, ਕਿਸ ਮੁੱਦੇ ਦੇ ਉੱਤੇ ਮਾਪੀ ਤੁਸੀਂ ਵੋਟਾਂ ਮੰਗ ਰਹੇ ਹੋ?
ਦੇਖੋ ਜੀ, ਜਿਹੜਾ ਡੇਰਾ ਬਾਬਾ ਨਾਨਕ ਦਾ ਮਾਹੌਲ ਹੈ, ਡੇਰਾ ਬਾਬਾ ਨਾਨਕ ਹਲਕੇ ਦੀ ਮੈਂ ਗੱਲ ਕਰਦੀ ਹਾਂ ਔਰ ਖਾਸ ਤੌਰ ਤੇ ਸ਼ਹਿਰ, ਇੱਥੇ ਦਾ ਮਾਹੌਲ ਹੈ ਜਿਹੜਾ ਬਹੁਤ ਖਰਾਬ ਹੈ। ਉਸ ਚੀਜ਼ ਨੂੰ ਲੈ ਕੇ ਜਿਹੜੇ ਸਾਡੇ ਦੁਕਾਨਦਾਰ ਭਰਾ ਨੇ, ਜਿੰਨੇ ਵੀ ਕਾਰੋਬਾਰੀ ਨੇ, ਸਾਰੇ ਬੜੇ ਇਨਸਿਕਿਉਰ ਮਹਿਸੂਸ ਕਰਦੇ ਹੈ, ਕਿਉਂਕਿ ਉਹਨਾਂ ਦੇ ਜਿਹੜੇ ਕਾਰੋਬਾਰ ਹੈ, ਤੁਹਾਨੂੰ ਵੀ ਪਤਾ ਹੈ ਕਿ ਜਿਸ ਤਰ੍ਹਾਂ ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਖਾਸ ਤੌਰ ਤੇ ਸੁਰੱਖਿਆ ਦੇ ਮੁੱਦੇ ਨੂੰ ਲੈ ਕੇ ਚੱਲ ਰਹੇ ਹਾਂ।
ਭਾਜਪਾ ਵਾਲੇ ਵੀ ਤੇ ਆਮ ਪਾਰਟੀ ਵੀ ਕਹਿ ਰਹੇ ਜੀ, ਆਪਾਂ ਜਿਹੜਾ ਵਿਕਾਸ ਡੇਰਾ ਬਾਬਾ ਨਾਨਕ ਦਾ ਆਪ ਕਰਵਾਇਆ ਜੀ, ਉਸ ਬਾਰੇ ਜੀ ਰੰਧਾਵਾ ਸਾਹਿਬ ਦੇ।
ਡੇਰਾ ਬਾਬਾ ਨਾਨਕ ਦੇ ਸ਼ਹਿਰ ਔਰ ਆਲੇ ਦੁਆਲੇ ਦਾ ਜਿਹੜਾ ਵਿਕਾਸ ਹੈ, ਉਹ ਲੋਕਾਂ ਨੂੰ ਵੀ ਪਤਾ ਹੈ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਵੀ, ਔਰ ਸਾਰੇ ਭਲੀ ਭਾਂਤ ਜਾਣਦੇ ਆਲੇ ਦੁਆਲੇ ਦੇ ਲੋਕ ਕਿ ਜੋ ਰੰਧਾਵਾ ਸਾਹਿਬ ਦੇ ਸਰਕਾਰ ਦੇ 2022 ਤੱਕ ਜਿਹੜਾ ਵਿਕਾਸ ਸੀਗਾ, ਵੱਧ ਤੋਂ ਵੱਧ ਕੀਤਾ। ਔਰ ਮੈਨੂੰ ਨਹੀਂ ਲੱਗਦਾ ਵੀ ਉਸ ਤੋਂ ਬਾਅਦ ਕੋਈ ਇਹੋ ਜਿਹਾ ਕੋਈ ਇਹਨਾਂ ਨੇ ਕੰਮ ਕੀਤਾ ਹੋਵੇ ਜਿਹੜਾ ਕੋਈ ਗਿਣਤੀ ਵਿੱਚ ਲਿਆ ਜਾ ਸਕੇ।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ ਡੇਰਾ ਬਾਬਾ ਨਾਨਕ ਦੇ ਵੋਟਰ ਜੀ?
ਮੈਂ ਕਾਂਗਰਸ ਪਾਰਟੀ ਦੇ ਵੀ ਔਰ ਸਾਰੇ ਹੀ ਵੋਟਰ ਸਾਹਿਬਾਨਾਂ ਨੂੰ ਇਹੋ ਹੀ ਬੇਨਤੀ ਕਰਦੀ ਹਾਂ ਕਿ ਆਪਣੇ ਪੰਜਾਬ ਦੇ ਔਰ ਖਾਸ ਤੌਰ ਤੇ ਡੇਰਾ ਬਾਬਾ ਨਾਨਕ ਦੇ ਮਾਹੌਲ ਨੂੰ ਲੈ ਕੇ ਸਾਨੂੰ ਸੋਚਣਾ ਚਾਹੀਦਾ ਹੈ, ਤਾਂ ਜੋ ਜਿਹੜੀ ਕਾਂਗਰਸ ਸਰਕਾਰ ਹੈ ਉਹਦੇ ਜਿਹੜੇ ਸਾਡੀ ਕਮੇਟੀ ਬਣ ਸਕੇ ਔਰ ਅਸੀਂ ਆਪਣੇ ਸ਼ਹਿਰ ਨੂੰ ਇੱਕ ਵਧੀਆ ਲੀਹਾਂ ਤੇ ਲੈ ਕੇ ਜਾ ਸਕੀਏ।